ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਲੱਗਿਆ ਹੋਇਆ ਸੀ ਪਾਣੀ ਲਾਉਣ ਆਲੂਆਂ ਨੂੰ, ਤੇ ਦੂਆ ਪਾਣੀ ਆਪਣੇ ਦੂਆ ਪਾਣੀ ਸ਼ੁਰੂ ਕਰਤਾ ਜੀ। ਆਹ ਦੇਖੋ, ਇਹ ਆਲੂ ਆਪਾਂ ਦਸ ਤਰੀਕ ਨੂੰ ਬੀਜੇ ਸੀ, ਦਸ ਅਕਤੂਬਰ ਨੂੰ। ਅੱਜ ਹੋ ਗਈ ਇਕੱਤੀ ਅਕਤੂਬਰ, ਸੋ ਗਿਆਰਾਂ ਦਿਨ ਦੇ ਹੋ ਗਏ ਜੀ। ਕੱਲ੍ਹ ਕੇਰਿਆ ਸੀ ਆਪਾਂ ਨੇ ਆ ਵੱਟਾਂ ਉੱਤੇ ਰਿਓ, ਆ ਦੇਖੋ ਅੱਜ ਵੀ ਪਿਆ। ਹੁਣ ਇਹ ਪਾਣੀ ਲਾਉਣ ਜਾਂ ਲਾਵਾਂਗੇ ਫੇਰ ਇਹਨਾਂ ਖੁਰ ਕੇ ਇਹ ਬੂਟਿਆਂ ਨੂੰ ਲੱਗ ਜੂਗਾ। ਸੋ ਕੱਲ੍ਹ ਪੂਰੀ ਦਿਹਾੜੀ ਇੱਥੇ ਲੱਗ ਗਈ ਮੇਰੇ ਦੋ ਦੋ ਕਿੱਲਿਆਂ ਤੇ। ਸਵੇਰੇ ਨੌ ਵਜੇ ਕੇਰਨ ਲੱਗਿਆ ਸੀ, ਛੇ ਵੱਜ ਗਏ ਸੀ ਸ਼ਾਮ ਦੇ। ਸੋ ਕੱਲੀ ਕੱਲੀ ਵੱਟ ਤੇ ਕੇਰਨਾ ਹੈਗਾ ਤਾਂ ਔਖਾ ਕੰਮ ਆ, ਪਰ ਚੰਗੀ ਤਰ੍ਹਾਂ ਕੇਰਿਆ ਜਾਂਦਾ ਰਿਓ। ਸੋ ਕੱਲ੍ਹ ਰਿਓ ਕੇਰਤਾ ਸੀ ਵੱਟਾਂ ਤੇ, ਅੱਜ ਲਾਉਣ ਲੱਗੇ ਹਾਂ ਪਾਣੀ। ਇੱਕ ਪਟਾ ਪਰੇ ਭਰਿਆ ਸੀ ਮੈਂ, ਅੱਧਾ ਅੱਧਾ ਪਾਣੀ ਛੱਡਿਆ ਆ ਪਰੇ ਆਪਣੇ ਲਾਣੇਦਾਰ ਬੈਠਾ। ਆਹ ਦੇਖੋ ਉਹ ਵੀ ਲਗਾ ਰਿਹਾ ਨਾਲ। ਸੋ ਜਦੋਂ ਫਿਰ ਬੱਤ ਆ ਜਾਏਗੀ ਫੇਰ ਕਰਾਂਗੇ ਸਪਰੇਅ ਤੇ ਤੇਲੇ ਵਾਲੀ। ਸੋ ਇਸੇ ਤਰ੍ਹਾਂ ਇਹਦਾ ਕੰਮ ਚੱਲਦਾ ਰਹਿਣਾ, ਪੰਦਰਾਂ ਪੰਦਰਾਂ ਦਿਨ ਬਾਅਦ ਪਾਣੀ ਲੱਗਦਾ ਰਹਿਣਾ।
ਕਾਫੀ ਪਾਣੀ ਲੱਗਦੇ ਨੇ ਆਲੂਆਂ ਨੂੰ ਵੀ। ਸੋ ਜਿਹੜਾ ਬੀਜ ਬੀਜਿਆ ਆਪਾਂ ਨੇ ਆਲੂਆਂ ਦਾ, ਇਹ ਹੈਗਾ ਐਲ ਆਰ, ਜਿਹੜੇ ਲਾਲ ਹੁੰਦੇ ਨੇ, ਜਿਹੜਾ ਚਿਪਸ ਵਗੈਰਾ ਬਣਦੀ ਆ। ਸੋ ਜੰਮ ਵੀ ਵਧੀਆ ਲੱਗਦਾ ਦੇਖਣ ਨੂੰ। ਸੋ ਇੱਧਰਲੇ ਪਾਸੇ ਹੈਗੇ ਨੇ ਗਵਾਂਢੀਆਂ ਦੇ ਬੀਜੇ ਹੋਏ, ਇਹਨਾਂ ਦੇ ਵੀ ਕੱਖ ਕਾਫੀ ਹੋ ਗਿਆ, ਸਪਰੇਅ ਕਰਨਗੇ ਹੁਣ। ਆਲੂ ਹੋਏ ਕੋਈ ਜੰਮਿਆ ਨਹੀਂ ਗਿਆ ਸੀ ਉਹਨਾਂ ਦਾ ਕੋਈ, ਥੋੜ੍ਹੇ ਦਿਨ ਹੋਏ ਨੇ ਬੀਜੇ ਨੂੰ ਇਹਨਾਂ ਦੇ। ਸੋ ਮੈਂ ਕਿਹਾ ਅੱਜ ਤੁਹਾਨੂੰ ਦਿਖਾ ਦਾਂ ਵੀ ਪਾਣੀ ਲਾਉਂਦੇ। ਕੱਲ੍ਹ ਹੁਣ ਰਿਓ ਗੇਰ ਤੇ ਦਿਖਾਇਆ ਸੀ। ਇਹ ਚੱਲਦੀ ਹੈ ਮੋਟਰ ਜੀ ਇੱਧਰ ਆਪਣੀ, ਇੱਧਰ ਇਹ ਗੁਆਂਢੀਆਂ ਦੀ ਮੋਟਰ ਆ। ਇੱਥੇ ਖੂਹ ਆ ਸਾਡੇ, ਪੁਰਾਣਾ ਖੂਹ ਲੱਗਿਆ ਹੋਇਆ ਆ, ਜਿੱਥੇ ਸਕੂਟਰੀ ਖੜੀ ਆ। ਕਿਸੇ ਸਮੇਂ ਇੱਥੇ ਟਿੰਡਾਂ ਵਾਲਾ ਖੂਹ ਚੱਲਦਾ ਹੁੰਦਾ, ਇਹ ਹਰਟ ਚੱਲਦਾ ਹੁੰਦਾ ਸੀ, ਤੇ ਹੁਣ ਚੱਲਦੀਆਂ ਨੇ ਮੋਟਰਾਂ। ਤੇ ਇਹਨੂੰ ਬੰਨੇ ਵਾਲੀ ਮੋਟਰ ਕਹਿੰਦੇ ਨੇ, ਕਿਉਂਕਿ ਆਹ ਸਾਡਾ ਬੰਨਾ ਆ ਜਾਂਦਾ ਇਹ ਇੱਥੇ ਤੱਕ। ਅੱਗੇ ਹੋਰ ਦੂਜਾ ਪਿੰਡ ਆ, ਅੱਗੇ ਦੂਜੇ ਪਿੰਡ ਦੀ ਜ਼ਮੀਨ ਆ ਆਪਣੇ, ਤੇ ਇੱਧਰ ਹੈਗੀ ਆ ਸਾਡੇ ਪਿੰਡ ਦੀ ਜ਼ਮੀਨ ਸਾਰੀ ਆਹ। ਇਸ ਕਰਕੇ ਇਹਨੂੰ ਬੰਨੇ ਵਾਲੀ ਮੋਟਰ ਕਹਿੰਦੇ ਨੇ। ਉਹ ਥੋੜ੍ਹਾ ਥੋੜ੍ਹਾ ਲਗਾਉਣਾ ਪੈਂਦਾ ਪਾਣੀ, ਜੇ ਬਹੁਤਾ ਭਰ ਕੇ ਲਗਾਵਾਂਗੇ ਵੱਟਾਂ ਵੀ ਕੈੜੀਆਂ ਹੋ ਜਾਂਦੀਆਂ ਨੇ ਤੇ ਆਲੂ ਮਰਨ ਦਾ ਵੀ ਡਰ ਰਹਿੰਦਾ। ਫਿਰ ਥੋੜ੍ਹਾ ਥੋੜ੍ਹਾ ਪਾਣੀ ਲਗਾਉਣਾ ਪੈਂਦਾ ਇਹਨਾਂ ਨੂੰ।
ਸੋ ਚਲੋ ਜੀ, ਅੱਜ ਮੈਂ ਤੁਹਾਨੂੰ ਇਹੀ ਦਿਖਾਉਣਾ ਸੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਕੱਲ੍ਹ ਨੂੰ ਕੋਈ ਹੋਰ ਕੋਈ ਕੰਮਕਾਰ ਦਿਖਾਊਂਗਾ ਤੁਹਾਨੂੰ ਖੇਤੀਬਾੜੀ ਦਾ ਜਾਂ ਹੋਰ ਕੋਈ ਕੰਮਕਾਰ। ਸੋ ਅੱਜ ਲਈ ਇੰਨਾ ਹੀ, ਸ਼ੁਕਰੀਆ, ਧੰਨਵਾਦ ਜੀ।